ਨਗਰ ਅਧਿਕਾਰੀ ਉਸ ਹਿੰਦੂ ਪਰਚਦੇ ਉਹਨਾਂ ਦੀ ਨਿਰਮਮਤਾ ਹੈ ਜਿਹੜੀ ਜਾਂ ਅੰਦਰ ਦੀ ਦੁਕਾਨ ਤੇ ਬੈਠਿਆ ਕੀਤੀ ਗਈ ਆ ਕੁਛ ਦੇਸ਼ਵਰੋਂ ਦੀ ਲੋਕਾਂ ਨੂੰ ਨਾ ਤੇ ਉਹਦਾ ਵਪਾਰਿਕ ਤੌਰ ਤੇ ਕੋਈ ਦੋਸ਼ੀ ਨਾ ਸਮਾਜਿਕ ਤੌਰ ਤੇ ਕਿਸੇ ਨਾਲ ਕੋਈ ਵੈਰ-ਵਿਰੋਧ ਸੀ ਸਿਰਫ ਤੇ ਸਿਰਫ ਉਹਦਾ ਇੱਕੋ ਹੀ ਦੋਸ਼ੀ ਸੀ ਉਹ ਆਪਣੇ ਧਰਮ ਦੀ ਗੱਲ ਕਰਦਾ ਸੀ ਆਪਣੇ ਹਿੰਦੂਵਾਦੀ ਤੋਜ ਹੁੰਦੇ ਨਾ ਤੇ ਸਾਰੇ ਸ਼ਹਿਰ ਦੇ ਲੋਕਾਂ ਨੇ ਉਹਨਾਂ ਦਾ ਜਿਹੜਾ ਜੋ ਰੋਸ ਮਾਰਚ ਉਹਦੇ ਸੀ ਸਮਰਥਨ ਦਿੱਤਾ ਜੋ ਇੱਕਰ ਸਾਹਮਣੇ ਉਹ ਟਾਰਗੇਟ ਕਿਲਿੰਗ ਹੀ ਆ ਔਰ ਅਸੀਂ ਸਰਕਾਰ ਜਿਹੜੀ ਆ ਉਹ ਇਸ ਵੇਲੇ ਜਿਹੜੀ ਆ ਉਹ ਮਤਲਬ ਲੋਕਾਂ ਦੀ ਸੁਰੱਖਿਆ ਕਰਨ ਵਿੱਚ ਜਿਹੜੀ ਉਹ ਪੁੱਟਾ ਪ੍ਰਬੰਧ ਨਹੀਂ ਕਰ ਪਾ ਰਹੀ ਪੰਜਾਬ ਦੇ ਸ਼ਹਿਰ ਨੰਗਲ ਵਿਖੇ ਵਿਸ਼ਵ Hindu ਪਰਿਸ਼ਦ ਦੇ ਨੇਤਾ ਵਿਕਾਸ ਪ੍ਰਵਾਕਰ ਦਾ ਉਸ ਦੀ ਦੁਕਾਨ ਤੇ ਗੋਲੀਆਂ ਮਾਰ ਕੇ ਕੀਤੇ ਗਏ ਕਤਲ ਮਾਮਲੇ ਅੱਜ ਪੰਜਾਬ ਭਰ ਚ Hindu ਵਿਸ਼ਵ ਪਰਿਸ਼ਦ ਅਤੇ ਹੋਰਨਾਂ Hindu ਸੰਗਠਨਾਂ ਵੱਲੋਂ ਬੰਦ ਅਤੇ ਰੋਸ ਪ੍ਰਦਰਸ਼ਨ ਕਰਨ ਦੀ ਕਾਲ ਦਿੱਤੀ ਗਈ ਸੀ ਜਿਸ ਦੇ ਚੱਲਦੇ ਅੱਜ ਬਟਾਲਾ ਚ ਵੀ ਰੋਸ ਵਜੋਂ ਇਨਸਾਫ ਦੀ ਮੰਗ ਨੂੰ ਲੈ ਕੇ ਵੱਖ-ਵੱਖ Hindu ਸੰਗਠਨਾਂ ਵੱਲੋਂ ਇਕੱਠੇ ਹੋ ਕੇ ਬਟਾਲਾ ਦੇ ਬਾਜ਼ਾਰ ਰੋਸ ਮਾਰਚ ਕੀਤਾ ਗਿਆ ਉੱਥੇ ਇਹੋ ਨੇ ਕਿਹਾ ਕਿ ਪੰਜਾਬ ਚ ਲਗਾਤਾਰ Hindu ਸੰਗਠਨਾਂ ਨਾਲ ਜੁੜੇ ਹੋਏ ਲੋਕਾਂ ਤੇ ਹਮਲਾ ਕੀਤਾ ਜਾ ਰਿਹਾ ਤੇ ਪੰਜਾਬ ਦਾ ਮਾਹੌਲ ਵਿਗਾੜਿਆ ਜਾ ਰਿਹਾ ਜਦ ਕਿ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਅਮਨ ਕਾਨੂੰਨ ਨੂੰ ਸੰਭਾਲਣ ਚ ਅਸਫਲ ਸਾਬਤ ਹੋ ਰਿਹਾ ਅਤੇ ਉਹਨਾਂ ਮੰਗ ਕੀਤੀ ਕਿ ਜਲਦੀ ਕਤਲ ਮਾਮਲੇ ਚ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਹਨੀ ਮੱਤਲਾ ਵਿਭਾਗ ਮੰਤਰੀ ਵਿਸ਼ਵਨੁਪਰਸ਼ਦ ਕਿਹੜਾ ਬੰਦ ਕਰਵਾਇਆ ਹਿਊਮਨ ਬੰਦ ਕਰਵਾਇਆ ਨਹੀਂ ਗਿਆ ਜੀ ਬੰਦ ਕੀਤਾ ਵਾ ਸ਼ਹਿਰ ਦਾ ਸਮਰਥਕਾਂ ਨਾਲ ਜੀ ਸਾਨੂੰ ਵਿਸ਼ਵਨੁਪਰਸ਼ਦ ਨੂੰ ਜਿਹੜੀ 13 April ਨੂੰ ਨੰਗਲ ਦੇ ਜਿਹੜੇ ਆ ਨਗਰ ਅਧਿਐਖ ਵਿਸ਼ਵਨੁਪਰਸ਼ਦ ਦੇ ਉਹਨਾਂ ਦੀ ਨਿਰਮਮਤਾ ਜਿਹੜੀ ਆ ਉਹਨਾਂ ਵੀ ਦਫ਼ਤਰੇ ਬੈਠਿਆ ਕੀਤੀ ਗਈ ਹੈ ਕੁਸ਼ ਦੇਸ਼ਵਰੋਧੀ ਲੋਕਾਂ ਨੂੰ ਇਹ ਇਹ ਸੁੱਤੀ ਸਰਕਾਰ ਨੂੰ ਇੱਕ ਮੈਸੇਜ ਦੇਣ ਵਾਸਤੇ ਵਿਸ਼ਵ ਹਿੰਦੂ ਪਰਸ਼ਦ ਵੱਲੋਂ ਬੰਦ ਦੀ ਕਾਲ ਆ ਪੂਰੇ ਪੰਜਾਬ ਦੇ ਵਿੱਚ ਜਿਹਦਾ ਸਮਰਥਨ ਹਿੰਦੂਵਾਦੀ ਸੋਚ ਦੇ ਲੋਕ ਤੇ ਸਾਡੇ ਲੋਕ ਸਮਰਥਨ ਕਰ ਰਹੇ ਨੇ ਇਹਦਾ ਕਿਉਂ ਮਦਰ ਕਿਹੜੇ ਲੋਕ ਕੋ ਸਕੇ ਨਾ ਤੇ ਉਹਦਾ ਵਪਾਰਿਕ ਤੌਰ ਤੇ ਕੋਈ ਦੋਸ਼ੀ ਨਾ ਸਮਾਜਿਕ ਤੌਰ ਤੇ ਕਿਸੇ ਨਾਲ ਕੋਈ ਵੈਰ ਵਿਰੋਧ ਸੀ ਸਿਰਫ ਤੇ ਸਿਰਫ ਉਹਦਾ ਇੱਕੋ ਹੀ ਦੋਸ਼ ਸੀ ਕਿ ਉਹ ਆਪਣੇ ਧਰਮ ਦੀ ਗੱਲ ਕਰਦਾ ਸੀ ਤੇ ਆਪਣੀ ਧਰਮ ਦੀ ਸੋਚ ਦੀ ਇੱਕ ਪਾਰਟੀ ਦੇ ਨਾਲ ਇੱਕ ਸੰਗਠਨ ਦੇ ਨਾਲ ਜੁੜਿਆ ਹੋਇਆ ਸੀ ਜਿਹਦੀ ਉਹਨੂੰ ਸਜ਼ਾ ਭੁਗਤ ਨਹੀਂ ਕੋਈ ਹੈ ਉਦੇ ਦੋ ਛੋਟੇ ਛੋਟੇ ਬੱਚੇ ਆ 35 ਸਾਲ ਦੀ ਉਮਰ ਆ ਤੇ ਸਿਰਫ ਤੇ ਸਿਰਫ ਉਹਦੇ ਨੰਗਲ ਵੀ ਸਾਰਾ ਵੈਰੀਫਾਈ ਕੀਤਾ ਗਿਆ ਕਿ ਸਿਰਫ ਤੇ ਸਿਰਫ ਉਹਦਾ ਦੋਸ਼ ਹੈ ਨਾ ਹੀ ਆ ਕਿ ਉਹ Hindu ਸਮਾਜ ਦੀ ਤੇ Hindu ਸੰਗਠਨਾ ਨਾਲ ਜੁੜਿਆ ਸੀ 13 ਅਪ੍ਰੈਲ ਵਾਲੇ ਦਿਨ ਵਸਾਕੀਲੇ ਦਿਨ ਇੱਕ Hindu Sikh ਭਾਈਚਾਰੇ ਦੇ ਵਿੱਚ 파ੜ ਪਾਉਣ ਦੀ ਕੋਸ਼ਿਸ਼ ਦੇ ਨਾਲ ਵੀ ਇਹਨੂੰ ਵੇਖਿਆ ਜਾਂਦਾ ਹੈ ਸਮੇਂ-ਸਮੇਂ ਦੇ ਉੱਤੇ Hindu ਲੀਡਰਾਂ ਦੇ ਉੱਤੇ Hindu ਸੰਗਠਨਾ ਦੇ ਵਿਅਕਤੀਆਂ ਦੇ ਉੱਤੇ Hindu ਸਮਾਜ ਦੇ ਆਗੂਆਂ ਦੇ ਅੱਗੇ ਤੇ ਹਮਲਾ ਕੀਤਾ ਜਾਂਦਾ ਹੈ ਜਿਹੜਾ ਬਹੁਤ ਹੀ ਨਿੰਦਣਯੋਗ ਹੈ ਤੇ ਸਰਕਾਰ ਸੁੱਤੀ ਹੈ ਸਰਕਾਰ ਵੱਲੋਂ ਨਾ ਕੋਈ ਕੁੱਤਾ ਪ੍ਰਬੰਧ ਕੀਤੇ ਜਾਂਦੇ ਆ ਤੇ ਨਾ ਹੀ ਹਿੰਦੂਆਂ ਦੀ ਸੁਰੱਖਿਆ ਜਿਹੜੀ ਆ ਉਹ ਯਕਰਾਈ ਜਾਂਦੀ ਜੀ ਪੁਲਿਸ ਨੂੰ ਕੀ ਕਾਰਵਾਈ ਪੁਲਿਸ ਵੱਲੋਂ ਡੀਜੀਪੀ ਸਾਹਿਬ ਪੰਜਾਬ ਦੇ ਜਿਹੜੇ ਆ ਉਹਨਾਂ ਦੇ ਨੰਗਲ ਉੱਥੇ ਗਏ ਨੇ ਉਹਨਾਂ ਨੇ ਵਿਸ਼ਵਾਸਨ ਦਿੱਤਾ ਹੈ ਕਿ ਜਿਹੜੀ ਆ ਬੰਦੀ ਕਾਰਵਾਈ ਦੋਸ਼ੀਆਂ ਨੂੰ ਜਲਦੋਂ ਜਲਦ ਫੜ ਕੇ ਤੇ ਸਾਡੀ ਮੰਗ ਇਹ ਹੈ ਕਿ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚੱਲੇ ਦੋਸ਼ੀਆਂ ਨੂੰ ਜਲਦੋਂ ਜਲਦ ਸਜ਼ਾ ਮਿਲੇ ਤੇ ਪੀੜਿਤ ਪਰਿਵਾਰ ਨੂੰ 1 ਕਰੋੜ ਰੁਪਏ ਦਾ ਮੁਆਵਜ਼ਾ ਨਾਲ ਉਹਨਾਂ ਦੀ ਵਾਈਫ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਜਿਹੜਾ ਮਾਮਲਾ ਵਾ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਮੰਗਲਚ ਹੋਈ ਆ ਜਿਹੜੇ ਮਤਲਬ ਕਿ ਵਿਸ਼ਵ Hindu ਪਰਸ਼ਦ ਦੇ ਸੰਗਠਨ ਨਾਲ ਜੁੜੇ ਹੋਏ ਅਧਿਕਾਰੀ ਸੀ ਉਹਨਾਂ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਔਰ ਇਹਦੇ ਵਿੱਚ ਜਿਹੜੀ ਅਗਲੀ ਕਾਰਵਾਈ ਉਹ ਸੰਗਠਨ ਜੋ ਵੀ ਤੈਅ ਕਰੇਗਾ ਵਿਸ਼ਵ Hindu ਪਰਸ਼ਦ ਦਾ ਮਰਦ ਅੰਤਰਰਾਸ਼ਟਰੀ ਸੰਗਠਨ ਆ ਉਹਨਾਂ ਨੇ ਜੋ ਵੀ ਫੈਸਲਾ ਲੜਨ ਦਾ ਤੈਅ ਆ ਸੀ ਲੋਕ ਤੇ ਸ਼ਹਿਰਦਾਰ ਹੁੰਦੇ ਦੇ ਨਾਤੇ ਇੱਕ ਆਪਣੇ ਹਿੰਦੂਵਾਦੀ ਧੋਖ ਹੁੰਦੇ ਦੇ ਨਾਤੇ ਸਾਰੇ ਸ਼ਹਿਰ ਦੇ ਲੋਕਾਂ ਨੇ ਉਹਨਾਂ ਦਾ ਜਿਹੜਾ ਜੋ ਰੋਸ਼ਮਾਰ ਚੋਦੇ ਸਮਰਥਨ ਦਿੱਤਾ ਔਰ ਕਿਲਿੰਗ ਲੱਗਦੀ ਕਿ ਇਹ ਕੋਈ ਦੇਖੋ ਇਹ ਪੁਲਿਸ ਵੈਰੀਫਾਈ ਕਰ ਰਹੀ ਹੈ ਔਰ ਜੋ ਹੇ ਤੱਕ ਸਾਹਮਣੇ ਆਇਆ ਟਾਰਗੇਟ ਕਿਲਿੰਗ ਹੀ ਆ ਔਰ ਅਸੀਂ ਸਰਕਾਰ ਜਿਹੜੀ ਆ ਉਹ ਇਸ ਵੇਲੇ ਜਿਹੜੀ ਆ ਉਹ ਮਤਲਬ ਲੋਕਾਂ ਦੀ ਸੁਰੱਖਿਆ ਕਰਨ ਵਿੱਚ ਜਿਹੜੀ ਆ ਪੁੱਟਾ ਪ੍ਰਬੰਧ ਨਹੀਂ ਕਰ 파 ਰਹੀ ਔਰ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਹੈ ਜੋ ਆਉਣ ਵਾਲੇ ਸਮੇਂ 'ਚ ਰੋਜ਼ ਰੋਜ਼ ਹੀ ਨਵੇਂ ਨਵੇਂ ਕਿਸੇ ਵਪਾਰੀਆਂ ਨੂੰ ਸੈਟਿੰਗਾਂ ਚਾਹੇ ਕੋਈ ਕਿਸੇ ਵੀ ਸੰਗਠਨ ਨਾਲ ਜੁੜੇ ਲੋਕਾਂ ਉਹਨਾਂ ਦੀ ਬਾਰ-ਬਾਰ ਜਿਹੜੀ ਆ ਉਹ ਟਾਰਗੇਟ ਕਿਲਿੰਗ ਕਰਕੇ ਹੱਤਿਆ ਹੋ ਰਹੀ ਆ ਉਦੇ ਖਿਲਾਫ ਸਰਕਾਰ ਨੂੰ ਚੇਤਾਣ ਵਾਸਤੇ ਵਿਸ਼ਵਿੰਦੂ ਬਰਸਨ ਨੇ ਜਿਹੜਾ ਅੱਜ ਰੋਸ ਮਾਰਚ ਕੀਤਾ ਉਹਦੇ ਨਾਲ ਸਾਰੇ ਸ਼ਹਿਰ ਦੇ ਲੋਕ ਉਹਨਾਂ ਨੂੰ ਸਮਰਥਨ ਦੇ ਰਿਹਾ ਕੋਈ ਜ਼ਬਰਦਸਤੀ ਕੋਈ ਕਿਸੇ ਨਾਲ ਕੋਈ ਵੀ ਨਹੀਂ ਕਰ ਰਿਹਾ ਕਿਉਂਕਿ ਬਾਰ-ਬਾਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹ ਗੱਲ ਆ ਰਹੀ ਸੀ ਕਿ ਤੁਹਾਡੇ ਕੁਝ ਲੋਕ ਜਾ ਕੇ ਵੀ ਉੱਥੇ ਵਿਸ਼ਵਿੰਦੂ ਬਰਸਨ ਦੇ ਸੰਗਠਨ ਤੇ ਜਾ ਕੇ ਲੋਕ ਉਸ ਤੋਂ ਫੋਰਸਫੁਲੀ ਕਰ ਰਿਹਾ ਅਸੀਂ ਉਹਨਾਂ ਨੂੰ ਯਕੀਨ ਦਿਵਾਇਆ ਕਿ ਫੋਰਸਫੁਲੀ ਕੋਈ ਕੰਮ ਨਹੀਂ ਕਰਾ ਸਾਡੇ ਸੱਜਣ ਜਿਹੜਾ ਉਹ ਬਿਲਕੁਲ ਅਨੁਸ਼ਾਸਨ ਚ ਰਹਿਣਾ ਜਾਣਦਾ ਔਰ ਅਨੁਸ਼ਾਸਨ ਚ ਰਹਿ ਕੇ ਹੀ ਸਾਰੇ ਜੜੀਗਾ ਉਹਦੀ ਬਵਸਤਾ ਜਿੱਤੀ ਗਈ ਆ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਅਸੀ ਕੋਈ ਘਟਨਾ ਜਿਸ ਨਾਲ ਕੋਈ ਲਾਉਣ ਆਰਡਰ ਦੇ ਵਿੱਚ ਫਰਕ ਪਵੇ ਉਹ ਸੰਗਠਨ ਵੱਲੋਂ ਨਹੀਂ ਹੋ ਸਕਦਾ